ਕੁਛ ਨਹੀਂ ਚਾਹੁੰਦੇ ਅਸੀਂ, ਕਹਿੰਦੇ ਵੀ ਸਾਡੀ ਬੇਟੀ ਦਾ ਵਧੀਆ ਵਧੀਆ ਵਿਆਹ ਹੋ ਜੇ ਬਸ।
ਮਤਲਬ ਕਿ ਸਾਰੀਆਂ ਚੀਜ਼ਾਂ ਪਹੁੰਚ ਗਈਆਂ ਤੁਹਾਨੂੰ?
ਹਾਂਜੀ ਹਾਂਜੀ, ਪਹੁੰਚਦੀਆਂ ਜਾਂਦੀਆਂ। ਚੱਲ ਮੈਂ ਤੇ ਆਪਣੀ ਜ਼ਿੰਦਗੀ ਕੱਢ ਲਈ, ਮੇਰੀ ਧੀ ਨਾ ਇਹੋ ਜਿਹੀ ਜ਼ਿੰਦਗੀ ਕੱਢੇ, ਮੇਰੀ ਧੀ ਰਾਣੀ ਬਣ ਕੇ ਜਾਵੇ।
ਮਾਤਾ ਜੀ ਕਹਿ ਰਹੇ ਸੀਗੇ ਵੀ ਕਿਸੇ ਵੇਲੇ ਰੋਟੀ ਖਾਂਦੇ, ਕਿਸੇ ਵੇਲੇ ਖਾਂਦੇ ਨਹੀਂ, ਤੇ ਸਾਨੂੰ ਰੱਬ ਦੀ ਮਾਰ ਵੱਜ ਗਈ, ਪਰ ਬੜਾ ਦੁੱਖ ਲੱਗਾ ਵੀ ਕਿ ਉਹ ਘਰ ਵੇਖੋ ਤੁਸੀਂ।
ਹੂੰ
ਚੰਗੇ ਕੰਮ ਕਰੋਗੇ ਤੇ ਰੱਬ ਵੀ ਸਾਥ ਦਊਗਾ। ਔਰ ਨਗਰੀ ਕਿਹਦੀ ਆ? ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਹੋਵੇ ਤੇ ਉੱਥੇ ਵੀ ਕੋਈ ਉਦਾਸ ਰਹਿ ਜੇ, ਬੜਾ ਮਨ ਨੂੰ ਦੁੱਖ ਲੱਗਦਾ। ਜਦੋਂ ਕਹਿੰਦੇ ਸਮਾਂ ਮਾੜਾ ਹੁੰਦਾ ਕੋਈ ਨਹੀਂ ਲਾਗੇ ਲੱਗਦਾ, ਜਦੋਂ ਸਮਾਂ ਚੰਗਾ ਆਉਂਦਾ ਫਿਰ ਸਾਰੇ ਆ ਜਾਂਦੇ ਆ। ਕਿਸੇ ਹੱਦ ਤੱਕ ਬੜਾ ਦੁੱਖ ਲੱਗਦਾ ਵੀ ਜੇ ਸਰਕਾਰ ਨੇ ਸਕੀਮਾਂ ਬਣਾਈਆਂ ਤੇ ਕਿਉਂ ਨਹੀਂ ਮਿਲਦੀਆਂ।
ਪੰਜਾਬ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਘਰ ਨੇ ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਰੌਣਕਾਂ ਦੀ ਕਮੀ ਨਜ਼ਰ ਆਉਂਦੀ ਹੈ। ਜੇਕਰ ਗੱਲ ਕੀਤੀ ਜਾਵੇ ਬੀਤੇ ਸਮੇਂ ਦੀ, ਤਾਂ ਬੀਤੇ ਸਮੇਂ ਇੱਕ ਲੜਕੀ ਦੀ ਵੀਡੀਓ ਵਾਇਰਲ ਹੋਈ ਜਿਸ ਵਿੱਚ ਉਸ ਵੱਲੋਂ ਆਪਣੇ ਵਿਆਹ ਦੀ ਤਰੀਕ ਦੱਸੀ ਗਈ, ਲੇਕਿਨ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਨਜ਼ਰ ਨਹੀਂ ਆ ਰਿਹਾ ਸੀ। ਲੇਕਿਨ ਜਿਸ ਤਰ੍ਹਾਂ ਹੀ ਇਹ ਖਬਰ amritsar ਦੇ ਮੈਂਬਰ ਪਾਰਲੀਮੈਂਟ ਸਰਦਾਰ gurjit singh aujla ਤੱਕ ਪਹੁੰਚੀ ਤਾਂ ਉਹਨਾਂ ਵੱਲੋਂ ਨਾਲ ਹੀ ਆਪਣੀ ਟੀਮ ਦੀ ਡਿਊਟੀ ਲਗਾਈ ਗਈ ਕਿ ਉਸ ਘਰ ਤੱਕ ਪਹੁੰਚਿਆ ਜਾਵੇ ਅਤੇ ਉਸ ਪਰਿਵਾਰ ਦੇ ਨਾਲ ਹਰ ਇੱਕ ਮਦਦ ਜਿਹੜੀ ਆ ਉਹ ਕੀਤੀ ਜਾਵੇ। ਸੋਨੂੰ ਜੰਡਿਆਲੇ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਰਹੇ ਹਾਂ। ਭਾਜੀ, ਕੀ ਕਹਿਣਾ ਚਾਹੋਗੇ, ਇੱਕ ਨਾਨਕੇ ਬਣ ਕੇ ਪਹੁੰਚੇ ਹੋ, ਕਿਉਂਕਿ ਪਰਿਵਾਰ ਦਾ ਪਹਿਲਾਂ ਬਹੁਤ ਹਾਲਾਤ ਮਾੜੇ ਸੀ, ਉਹ ਕਹਿੰਦੇ ਸੀ ਕਿ ਕੋਈ ਵੀ ਪਰਿਵਾਰਕ ਮੈਂਬਰ ਜਿਹੜਾ ਉਹ ਨਹੀਂ ਪਹੁੰਚ ਸਕਿਆ, ਕੀ ਕਹਿਣਾ ਚਾਹੋਗੇ ਪਹਿਲਾਂ ਤੁਸੀਂ?
ਚਲੋ ਅੱਜ ਪਰਿਵਾਰ ਵੇਖ ਲਓ, ਪੂਰੀ ਗੁਰੂ ਨਗਰੀ ਉਹਨਾਂ ਦਾ ਪਰਿਵਾਰ ਹੀ ਆ।
ਹੂੰ
ਜਦੋਂ ਕਹਿੰਦੇ ਸਮਾਂ ਮਾੜਾ ਹੁੰਦਾ ਕੋਈ ਨਹੀਂ ਲਾਗੇ ਲੱਗਦਾ, ਜਦੋਂ ਸਮਾਂ ਚੰਗਾ ਆਉਂਦਾ ਫਿਰ ਸਾਰੇ ਆ ਜਾਂਦੇ ਆ।
ਹੂੰ
ਤੇ ਤੁਹਾਡੇ ਚੈਨਲਾਂ ਜ਼ਰੀਏ, ਤੁਹਾਡੇ ਮੀਡੀਆ ਦੇ ਜ਼ਰੀਏ ਸਾਡੇ ਤੱਕ ਜਦੋਂ ਇਹ ਖਬਰ ਪਹੁੰਚੀ ਔਜਲਾ ਸਾਹਿਬ ਤੱਕ, ਤੇ ਉਸੇ ਵੇਲੇ ਹੀ ਉਹਨਾਂ ਨੇ ਕਿਹਾ ਵੀ ਹੁਣੇ ਹੀ ਜਾਓ ਤੇ ਪਰਿਵਾਰ ਨੂੰ ਜਾ ਕੇ ਕਹੋ ਵੀ ਜਿੰਨੀ ਵੀ ਮਦਦ ਦੀ ਲੋੜ ਆ ਅਸੀਂ ਕਰਾਂਗੇ, ਜਿਹੜਾ ਵਿਆਹ ਵਾ ਉਹ ਅਸੀਂ ਕਰਾਂਗੇ, ਕਿਸੇ ਤਰ੍ਹਾਂ ਦੀ ਘਬਰਾਉਣ ਦੀ ਕੋਈ ਲੋੜ ਨਹੀਂ।
ਹੂੰ
ਕਿਉਂਕਿ ਉਹ ਸਾਡੇ ਮਾਤਾ ਜੀ ਕਹਿ ਰਹੇ ਸੀਗੇ ਵੀ ਕਿਸੇ ਵੇਲੇ ਰੋਟੀ ਖਾਂਦੇ, ਕਿਸੇ ਵੇਲੇ ਖਾਂਦੇ ਨਹੀਂ, ਤੇ ਸਾਨੂੰ ਰੱਬ ਦੀ ਮਾਰ ਵੱਜ ਗਈ, ਪਰ ਬੜਾ ਦੁੱਖ ਲੱਗਾ ਵੀ ਕਿ ਉਹ ਘਰ ਵੇਖੋ ਤੁਸੀਂ, ਕਿੰਨੇ ਛੱਤਾਂ ਦੇ ਪੈਸੇ ਆਉਂਦੇ ਆ ਤੇ ਅੱਜ ਕੱਲ੍ਹ ਕਿੱਧਰ ਉਹ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਉਹਨਾਂ ਨੂੰ ਪਈ ਜਾਣ ਡੇ ਆ, ਤੇ ਕਿੰਨੇ ਉਹ ਬਾਥਰੂਮਾਂ ਦੇ ਪੈਸੇ ਆਉਂਦੇ।
ਹੂੰ ਹੂੰ
ਬੜੇ ਸਰਕਾਰ ਦੀਆਂ ਸਕੀਮਾਂ, ਸ਼ਗਨ ਸਕੀਮਾਂ, ਉਹ ਮੈਨੂੰ ਨਹੀਂ ਪਤਾ ਵੀ ਕਿੱਥੇ ਸਕੀਮਾਂ ਉਹ ਇਹਨਾਂ ਵਿਚਾਰਿਆਂ ਨੂੰ, ਲੋੜਵੰਦਾਂ ਨੂੰ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ। ਹੁਣ ਅਸੀਂ ਤੁਹਾਡੇ ਜ਼ਰੀਏ ਅਪੀਲ ਕਰਨਾ ਚਾਹੁੰਦੇ ਵੀ ਜਿੱਥੇ ਜਿੱਥੇ ਵੀ ਕੋਈ ਇਹੋ ਜਿਹੀ ਖਬਰ ਹੁੰਦੀ ਹੈ ਨਾ, ਸਾਨੂੰ ਦੱਸਿਆ ਕਰੋ, ਅਸੀਂ ਹਾਜ਼ਰ ਹਾਂ।
ਹੂੰ ਹੂੰ
ਕਿਉਂਕਿ ਲੋਕਾਂ ਨੇ ਜੇ ਤੀਜੀ ਵਾਰੀ ਚੁਣਿਆ ਵਾ ਨਾ, ਤੇ ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ।
ਹੂੰ
ਤੇ ਸਾਡੀ ਤੇ ਇਹੀ ਔਜਲਾ ਸਾਹਿਬ ਦਾ ਅਕਸਰ ਹੁੰਦਾ, ਚਾਹੇ ਉਹ ਜਦੋਂ ਦਿੱਲੀ ਵੀ ਹੋਣ ਤੇ ਉਦੋਂ ਵੀ ਉਹਨਾਂ ਦਾ amritsar ਹੁੰਦਾ ਵੀ ਮੇਰਾ ਦਿਲ ਉੱਥੇ ਆ ਤੇ ਮੈਂ ਵੇਖਾਂ ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਮੈਂ ਮੁਹੱਈਆ ਕਰਾਵਾਂ। ਤੇ ਅੱਜ ਪਰਿਵਾਰ ਨੂੰ ਉਹਨਾਂ ਨੇ ਮੈਨੂੰ ਕਿਹਾ ਵੀ ਉੱਥੇ ਜਾ ਕੇ ਤੁਸੀਂ ਜੋ ਜੋ ਸਮਾਨ ਦੀ ਲੋੜ ਆ ਪਹੁੰਚਾ ਕੇ ਆਓ। ਹੁਣ ਉਹ ਬੱਚੀ ਦੇ ਅਸੀਂ ਉਹਨਾਂ ਦੇ ਕੱਪੜੇ, ਉਹਨਾਂ ਦੇ ਮਾਤਾ ਜੀ ਦੇ, ਉਹ ਲੜਕੇ ਦੇ ਵਿਆਹ ਵਾਲੇ ਦੇ, ਉਹਨਾਂ ਦੇ ਪਿਤਾ ਜੀ ਦੇ ਚੂੜਾ, ਕਲੀਰੇ, ਸਾਰਾ ਕੁਛ ਸਮਾਨ ਜੋ ਚਾਹੀਦਾ ਸੀਗਾ ਉਹ ਦੇ ਕੇ ਗਏ ਆ। ਔਰ ਦੂਸਰਾ ਉਹਨਾਂ ਨੂੰ ਦੱਸਤਾ ਸੀ, ਸਾਡੇ ਕੌਂਸਲਰ ਸਾਹਿਬ, ਸਾਡੇ ਵਾਰਡ ਦੇ ਇੰਚਾਰਜ, ਉਹਨਾਂ ਨੂੰ ਲਾਤੀ ਡਿਊਟੀ ਵੀ ਇੱਕ ਲਿਸਟ ਬਣਾ ਕੇ ਪਰਿਵਾਰ ਸਾਨੂੰ ਦੇ ਦੇ, ਜਿੰਨਾ ਵੀ ਵਿਆਹ ਦਾ ਖਰਚਾ ਵਾ, ਜਿਹੜੀ ਚੀਜ਼ ਦੀ ਜ਼ਰੂਰਤ ਆ, ਉਹ ਅਸੀਂ ਕਰ ਦਾਂਗੇ ਸਾਰੇ।
ਬੇਸਿਕਸ ਕੀ ਨੀਡਸ ਨੇ ਇਹਨਾਂ ਦੀਆਂ ਬੇਸਿਕ, ਕਿਉਂਕਿ ਵਿਆਹ ਦੇ ਵਿੱਚ ਤੇ ਕੁਝ ਹੀ ਸਮਾਂ ਰਹਿ ਗਿਆ, ਸੋਲਾਂ ਤਰੀਕ ਨੂੰ ਵਿਆਹ ਹੈ, ਕੁਝ ਦਿਨ ਹੀ ਰਹਿ ਗਏ, ਕਿ ਬੇਸਿਕ ਨੀਡਸ ਕੀ ਨੇ ਇਹਨਾਂ ਦੀਆਂ?
ਦੇਖੋ, ਮੈਂ ਤੇ ਹੁਣ ਆਇਆ ਵਾਂ, ਉਹਨਾਂ ਨੂੰ ਦੱਸਤਾ ਵੀ ਤੁਹਾਨੂੰ ਜੋ ਵੀ ਚੀਜ਼ ਚਾਹੀਦੀ ਆ, ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਆ, ਤੁਸੀਂ ਸਾਨੂੰ ਇੱਕ ਲਿਸਟ ਬਣਾ ਕੇ ਦੇਣੀ ਹੈ ਵੀ ਆਹ ਚੀਜ਼ ਚਾਹੀਦੀ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਉਹੀ ਜਿਹੜੀ ਸਾਡਾ ਕੰਮ ਜਾਣੇ।
ਹੂੰ ਲੇਕਿਨ ਸਰਕਾਰਾਂ ਬੜੇ ਵੱਡੇ ਦਾਅਵੇ ਕਰਦੀਆਂ, ਕੋਈ ਵੀ ਸਰਕਾਰ ਹੋਵੇ, ਕਿ ਅਸੀਂ ਇਕਵੰਜਾ ਹਜ਼ਾਰ, ਪੱਚੀ ਹਜ਼ਾਰ, ਇਕੱਤੀ ਹਜ਼ਾਰ, ਬੜਾ ਕੁਝ ਆਉਂਦਾ, ਲੇਕਿਨ ਕੀ ਲੱਗਦਾ ਹੈ ਪਰਿਵਾਰ ਉਹਨਾਂ ਨੂੰ ਨਜ਼ਰ ਨਹੀਂ ਆਉਂਦੇ ਕਿਸੇ ਸਮੇਂ ਤੇ?
ਦੇਖੋ, ਇਹ ਚੀਜ਼ਾਂ ਜਿਹੜੀਆਂ ਨਾ ਉੱਥੇ ਜਿਹੜੇ ਬੈਠੇ ਹੁੰਦੇ ਨਾ ਬਾਹਰ ਜਾਂ ਅੰਦਰ, ਤੇ ਉਹਨਾਂ ਨੂੰ ਪਤਾ, ਉਹ ਜਾਣਦੇ। ਅਸੀਂ ਤੇ ਸੱਚੇ ਪਾਤਸ਼ਾਹ ਨੂੰ ਕਹਿੰਦੇ ਵੀ ਕਦੀ ਪਰਮਾਤਮਾ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਹੀ ਨਾ ਕਿਸੇ ਨੂੰ ਪੈਣ ਦੇਵੇ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹੂੰ
ਪਰ ਕਿਸੇ ਹੱਦ ਤੱਕ ਬੜਾ ਦੁੱਖ ਲੱਗਦਾ ਵੀ ਜੇ ਸਰਕਾਰ ਨੇ ਸਕੀਮਾਂ ਬਣਾਈਆਂ ਤੇ ਕਿਉਂ ਨਹੀਂ ਮਿਲਦੀਆਂ, ਮਿਲਣੀਆਂ ਚਾਹੀਦੀਆਂ ਹਰ ਕਿਸੇ ਨੂੰ।
ਹੂੰ ਹੂੰ
ਪਰ ਅੱਜ ਚਲੋ ਇਹ ਸ਼ਗਨਾਂ ਵਾਲਾ ਦਿਨ ਆ ਹੁਣ, ਤੇ ਕੀ ਗੱਲ ਕਰਨੀ ਆਪਾਂ, ਸਰਕਾਰ ਬਣੇ ਪਹਿਲਾਂ ਇਹ ਦੁਖੀ ਸੀ ਸਾਰਾ ਪਰਿਵਾਰ, ਖੁਸ਼ ਵੇਲੋ ਕਿੰਨਾ।
ਸਾਨੂੰ ਮਨ ਨੂੰ ਮਨ ਨੂੰ ਕਿੰਨੀ ਕੁ ਖੁਸ਼ੀ ਹੈ, ਕਿਉਂਕਿ ਅਕਸਰ ਹੀ ਅਸੀਂ ਕਹਿੰਦੇ ਨੇ ਕਿ ਕੰਨਿਆ ਦਾਨ ਜਾਂ ਸਭ ਤੋਂ ਵੱਡਾ ਦਾਨ ਮੰਨਿਆ ਗਿਆ, ਲੇਕਿਨ ਲੱਗਦਾ ਹੈ ਕਿ ਇਹ ਪਰਿਵਾਰ ਉਹ ਚੀਜ਼ ਕਰ ਹੀ ਨਹੀਂ ਪਾ ਰਿਹਾ ਸੀਗਾ, ਲੇਕਿਨ ਹੁਣ ਤੁਸੀਂ ਜਿੱਦਾਂ ਹੀ ਪਹੁੰਚੇ ਹੋ, ਪਰਿਵਾਰ 'ਚ ਖੁਸ਼ੀ ਦੀ ਲਹਿਰ ਵੀ ਨਜ਼ਰ ਆਈ, ਮੌਸਮ ਵੀ ਸੁਹਾਵਣਾ ਹੋ ਗਿਆ, ਕਿ ਲੱਗਦਾ ਹੈ ਕਿ ਰੱਬ ਵੀ ਸਾਥ ਦਿੰਦਾ ਹੋਇਆ ਨਜ਼ਰ ਆ ਰਿਹਾ।
ਬਿਲਕੁਲ, ਚੰਗੇ ਕੰਮ ਕਰੋਗੇ ਤੇ ਰੱਬ ਵੀ ਸਾਥ ਦਊਗਾ। ਔਰ ਨਗਰੀ ਕਿਹਦੀ ਆ? ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਹੋਵੇ ਤੇ ਉੱਥੇ ਵੀ ਕੋਈ ਉਦਾਸ ਰਹਿ ਜੇ, ਬੜਾ ਮਨ ਨੂੰ ਦੁੱਖ ਲੱਗਦਾ।
ਹੂੰ
ਸਾਰਿਆਂ ਦੇ ਚਿਹਰੇ ਤੇ ਖੁਸ਼ੀ ਹੋਣੀ ਚਾਹੀਦੀ ਆ। ਤੇ ਸਾਡਾ
ਲੇਕਿਨ ਸੋਨੂ ਜੀ, ਇੱਕ ਹੋਰ ਚੀਜ਼ ਬੜੀ ਇੱਥੇ ਔਕਵਰਡ ਜੀ ਨਜ਼ਰ ਆਈ ਕਿ ਕਿਸੇ ਵਿਅਕਤੀ ਵੱਲੋਂ ਆਪਣਾ ਅਕਾਊਂਟ ਦੇ ਦਿੱਤਾ ਗਿਆ, ਫਰੋਡ ਕਰ ਲਿੱਤਾ ਗਿਆ, ਕਿ ਲੱਗਦਾ ਕਿ ਲੋਕ ਫਾਇਦਾ ਚੁੱਕਦੇ ਇਸ ਤਰ੍ਹਾਂ ਦੇ ਲੋਕਾਂ ਨੂੰ?
ਇਹ ਚੀਜ਼ਾਂ ਅਕਸਰ ਹੀ ਹੁੰਦੀਆਂ ਹੀ ਆ। ਅਸੀਂ ਤਾਂ ਕਹਿਤਾ ਵੀ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਭਾਈ ਲੋੜ, ਅਸੀਂ ਕਰ ਦਿਆਂਗੇ। ਇਹ ਸਾਡਾ ਕੌਂਸਲਰ ਕਹਿੰਦਾ ਮੈਂ ਕਰ ਦਿੰਦਾ ਇਕੱਲਾ, ਸਾਡਾ ਭਰਾ ਇੰਚਾਰਜ ਇੱਥੋਂ ਦਾ ਇਹ ਕਹਿੰਦਾ ਮੈਂ ਕਰ ਦਿੰਦਾ, ਆਹ ਸਾਡੇ ਸਰਪੰਚ ਸਾਹਿਬ ਕਹਿੰਦਾ ਮੈਂ ਕਰ ਦਿੰਦਾ, ਪਰ ਔਜਲਾ ਸਾਹਿਬ ਕਹਿੰਦੇ ਨਹੀਂ ਮੈਂ ਕਰੂੰ, ਮੇਰਾ ਪਰਿਵਾਰ ਹੈ amritsar। ਤੇ ਜਦੋਂ ਸਾਡਾ ਐਮਪੀ ਦਿਲਦਾਰ ਆ, ਸਾਰਾ ਪਰਿਵਾਰ ਆ ਉਹਦਾ, ਉਹ ਕਹਿੰਦਾ ਮੈਂ ਆਊਂਗਾ ਵੀ ਆਪ ਵੀ ਇੱਥੇ। ਉਹ ਕੁਛ ਸਾਡੇ ਪਾਰਲੀਮੈਂਟ ਸੈਸ਼ਨ 'ਚ ਕਿਤੇ ਉੱਥੇ ਜਾਣਾ ਨਾ ਹੋਵੇ ਸਹੁੰ ਚੁੱਕਣ, ਨਹੀਂ ਤੇ ਔਜਲਾ ਸਾਹਿਬ ਆਪ ਆਉਣਗੇ, ਨਹੀਂ ਤੇ ਮਾਤਾ ਜੀ ਤੇ ਮੈਂ ਤੇ ਆਊਂਗਾ, ਤੁਸੀਂ ਨਾਲ ਹੋਵੋਗੇ ਇੱਥੇ ਸਾਰੇ ਜਾਣੇ ਵੇਖਿਓ। ਅਸੀਂ ਕਰਾਂਗੇ ਜਿੱਦਾਂ ਸਾਡਾ ਪਰਿਵਾਰ ਆ, ਅਸੀਂ ਆਪਣੇ ਪਰਿਵਾਰ ਦਾ, ਆਪਣੀ ਧੀ ਦਾ ਵਿਆਹ ਆਪ ਕਰਾਂਗੇ।
ਲੇਕਿਨ ਜੇ ਦੂਸਰੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਲੋਕ ਰੀਚ ਕਰਨ, ਕਿਉਂਕਿ ਅਕਸਰ ਹੀ ਮੀਡੀਆ ਤੇ ਆਪਣਾ ਰੋਲ ਅਦਾ ਕਰ ਦਿੰਦਾ ਹੈ, ਲੇਕਿਨ ਉਸ ਤੋਂ ਬਾਅਦ ਜਿਹੜੇ ਫਰੋਡ ਲੋਕ ਨੇ ਉਹ ਬੜਾ ਇਸ ਚੀਜ਼ ਦਾ ਮਿਸਯੂਜ਼ ਕਰਦੇ ਨੇ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇਹਨਾਂ ਨਾਲ ਫਰੋਡ ਵੀ ਹੋਇਆ, ਕੀ ਲੱਗਦਾ ਕਿ ਉਹਨਾਂ ਤੋਂ ਕਿੱਦਾਂ ਬਚਿਆ ਜਾ ਸਕੇ ਬਾਅਦ 'ਚ?
ਉਹ ਰੱਬ ਨੇ ਇਹਨਾਂ ਨੂੰ ਇਸੇ ਆਰੇ ਲਾਇਆ। ਵੇਖੋ, ਇਹੋ ਜਿਹੇ ਲੋਕਾਂ ਦੇ ਪੈਸੇ ਨਹੀਂ ਖਾਣੇ ਚਾਹੀਦੇ, ਜਿਨ੍ਹਾਂ ਨੂੰ ਵੇਖੋ ਪਹਿਲਾਂ ਵਿਚਾਰੇ ਉਹਨਾਂ ਦੇ ਹਾਲਾਤ ਕਿੱਦਾਂ ਦੇ ਆ, ਤੇ ਉਹ ਇਹੋ ਜਿਹੇ ਮੇਰੇ ਹਿਸਾਬ ਨਾਲ ਪੈਸੇ ਕਿੱਥੇ ਪਚਣੇ ਆ।
ਹੂੰ
ਜੇ ਅਸੀਂ ਕਿਸੇ ਦਾ ਸਵਾਰ ਨਹੀਂ ਸਕਦੇ ਤਾਂ ਵਿਗਾੜਨਾ ਕਿਉਂ ਆ?
ਉਹਦੇ ਤੋਂ ਡਰਨਾ ਚਾਹੀਦਾ। ਜ਼ਿੰਦਗੀ ਦਾ ਪਤਾ ਨਹੀਂ ਕਿਹੜੇ ਵੇਲੇ ਕਿੱਧਰ ਨੂੰ ਤੁਰ ਪੈਣਾ, ਤੇ ਇਸ ਕਰਕੇ ਉਹਦੇ ਤੋਂ ਭੈ ਕਰੋ, ਇਨਸਾਨੀਅਤ ਨੂੰ ਯਾਦ ਰੱਖੋ। ਇਹ ਪੈਸੇ ਕਿੰਨੇ ਕੁ ਦਿਨ ਵਰਤ ਲੈਣਗੇ ਜੇ ਇਹੋ ਜਿਹਾ ਕੰਮ ਕਰਨਗੇ ਤੇ? ਇਹ ਤੇ ਹਰ ਜਗ੍ਹਾ ਚੱਲਦਾ ਹੀ ਆਇਆ ਕੰਮ, ਤੇ ਅਸੀਂ ਤੇ ਹੁਣ ਤੁਹਾਡੇ ਮੱਧੇ ਮਰੇ ਕਹਿਤਾ ਵੀ ਅਸੀਂ ਸਾਰਾ ਕਰ ਦਿਆਂਗੇ। ਅਸੀਂ ਕਿਸੇ ਨੂੰ ਕਿਹਾ ਹੀ ਨਹੀਂ ਵੀ ਤੁਸੀਂ ਮਦਦ ਕਰਨ ਆਓ ਜਾਂ ਮਦਦ ਦੀ ਲੋੜ ਆ। ਜਿਹੜੇ ਦਾਨੀ ਸੱਜਣ ਆ, ਉਹ ਗੁਪਤ ਚੁੱਪ ਚਪੀਤੇ ਆ ਕੇ ਕਰ ਜਾਂਦੇ, ਉਹ ਨਹੀਂ ਕਹਿੰਦੇ, ਪਰ ਤੁਹਾਡੇ ਜਰੀਏ ਅਸੀਂ ਕਹਿਤਾ ਵੀ ਅਸੀਂ ਹੈਗੇ ਆ ਤੇ ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਕਰ ਲਾਂਗੇ।
ਨੌਜਵਾਨ ਆਗੂ ਵੀ ਮੌਜੂਦ ਨੇ। ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਇਲਾਕੇ 'ਚ ਸੀ, ਕੀ ਲੱਗਾ, ਪਤਾ ਲੱਗਾ ਸੀਗਾ ਪਹਿਲਾਂ ਕਿ ਇਹਨਾਂ ਦੇ ਵਿਆਹ ਸੀਗਾ ਤੇ ਕਿਉਂ ਨਹੀਂ ਪਹੁੰਚ ਪਾਏ? ਕੀ ਲੱਗਦਾ ਕਿ ਵੀਡੀਓ ਤੋਂ ਬਾਅਦ ਹੀ ਪਹੁੰਚ ਪਾਏ ਸਾਰੇ ਲੋਕ?
ਇਹ ਵੀਡੀਓ ਤੋਂ ਬਾਅਦ ਹੀ ਇਸ ਚੀਜ਼ ਦੀ ਆਪਾਂ ਨੂੰ ਨੌਲੇਜ ਹੋਈ ਆ ਵੀ ਵੀਡੀਓ ਦੇਖ ਕੇ ਹੀ ਇਸ ਚੀਜ਼ ਵਾਲੇ ਪਾਸੇ ਆਏ ਆ ਤੇ ਔਜਲਾ ਸਾਹਿਬ ਤੱਕ ਆਪਣੀ ਗੱਲ ਗਈ ਤੇ ਉਹਨਾਂ ਨੇ ਸਾਨੂੰ ਇੱਥੋਂ ਦੀਆਂ ਡਿਊਟੀਆਂ ਜਿਹੜੀਆਂ ਨੇ ਲਾ ਦਿੱਤੀਆਂ ਗਈਆਂ ਵੀ ਤੁਸੀਂ ਇੱਥੋਂ ਦਾ ਜਿੰਨਾ ਵੀ ਸਿਸਟਮ ਸਾਂਭ ਕੇ ਤੇ ਜਿਹੜਾ ਵਿਆਹ ਵਾ ਸੰਪੂਰਨ ਇੱਕ ਵਾਰੀ ਭੁਗਤਾਓ। ਤੇ ਸਾਡੇ ਸੋਨੂ ਭਾਜੀ ਹੁਣੀ ਉਸੇ ਵੇਲੇ ਬਸ ਮੇਰੇ ਹਿਸਾਬ ਨਾਲ ਪੰਜ ਮਿੰਟ ਦੀ ਗੱਲ ਦੇ ਵਿੱਚ ਵਿੱਚ ਹੀ ਸਾਡੇ ਕੋਲ ਪਹੁੰਚ ਗਏ ਤੇ ਜੋ ਵੀ ਸਰਦਾ ਬਣਦਾ ਆਪਾਂ ਉਹਨਾਂ ਨੂੰ ਕਰ ਦਿੱਤਾ ਤੇ ਸਾਰਾ ਪ੍ਰੋਗਰਾਮ ਜਿਹੜਾ ਐਂਡ ਤੱਕ ਆਪਾਂ ਇਹਨਾਂ ਦਾ ਨਿਭਾਵਾਂਗੇ।
ਨੌਜਵਾਨ ਵੀ ਹੋ ਤੁਸੀਂ, ਲੱਗਦਾ ਹੈ ਕਿ ਇਸ ਤਰ੍ਹਾਂ ਦੀ ਭੈਣ ਦਾ ਅ, ਜੇਕਰ ਵਿਆਹ ਹੁੰਦਾ ਤੇ ਆਪਣੀ ਭੈਣ ਸਮਝ ਕੇ ਜਦੋਂ ਕਰਦਾ ਤੇ ਵਿਅਕਤੀ ਨੂੰ ਅਲੱਗ ਹੀ ਇੱਕ ਉਤਸ਼ਾਹ ਨਜ਼ਰ ਆਉਂਦਾ। ਕੀ ਲੱਗਦਾ ਕਿ ਸਾਰਿਆਂ ਨੂੰ ਆਪਣੀ ਇਸ ਤਰ੍ਹਾਂ ਦੀਆਂ ਕੁੜੀਆਂ ਨੂੰ ਭੈਣਾਂ ਸਮਝਣਾ ਚਾਹੀਦਾ ਔਰ ਖਾਸ ਤੌਰ ਤੇ ਅੱਗੇ ਆਉਣਾ ਚਾਹੀਦਾ ਨਾਲ ਹੀ?
ਬਿਲਕੁਲ ਜੀ ਬਿਲਕੁਲ, ਇਹ ਤੁਹਾਡਾ ਚੈਨਲ ਹੀ ਹੈ ਜਿਹੜਾ ਇਹਨਾਂ ਨੂੰ ਅੱਗੇ ਲੈ ਕੇ ਆਇਆ, ਨਹੀਂ ਤਾਂ ਅਸੀਂ ਤਾਂ ਇੱਥੇ ਨਜ਼ਦੀਕ ਰਹਿੰਦੇ ਹਾਂ, ਸਾਨੂੰ ਖੁਦ ਨੂੰ ਨਹੀਂ ਪਤਾ।
ਹੂੰ
ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਇਹਨਾਂ ਗੱਲਾਂ ਦਾ ਪਤਾ ਲੱਗਾ ਔਰ ਅਸੀਂ ਅੱਜ ਤੱਕ ਇਹਨਾਂ ਦੇ ਕੋਲ ਅਸੀਂ ਜਿਹੜੇ ਆ ਪਹੁੰਚ ਚੁੱਕੇ ਹਾਂ। ਔਰ ਤੁਸੀਂ ਗੱਲ ਕੀਤੀ ਸ਼ਗਨ ਸਕੀਮ ਦੀ, ਸ਼ਗਨ ਸਕੀਮ ਦਾ ਜਿਹੜਾ ਚੱਕਰ ਆ ਉਹ ਆਪਾਂ ਫਾਈਲ ਫਿਲ ਕਰਦੇ, ਫਾਈਲ ਫਿਲ ਆਫਟਰ ਮੈਰਿਜ ਤੋਂ ਬਾਅਦ ਆਪਾਂ ਨੂੰ ਸ਼ਗਨ ਸਕੀਮ ਜਿਹੜੀ ਉਹਨਾਂ ਦੇ ਬੈਂਕ ਖਾਤੇ 'ਚ ਪੈਂਦੀ। ਆਪਾਂ ਇੱਕ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਜੇਕਰ ਪਤਾ ਵੀ ਉਹਨਾਂ ਦੇ ਮੈਰਿਜ ਆ, ਮਹੀਨਾ ਡੇਢ ਮਹੀਨਾ ਪਹਿਲਾਂ ਜੇ ਉਹ ਫਾਈਲ ਫਿਲ ਕਰਦੇ ਆ ਤੇ ਆਪਾਂ ਕਿਉਂ ਨਾ ਆਪਾਂ ਵੀਹ ਪੱਚੀ ਦਿਨ ਦੇ ਵਿੱਚ ਵਿੱਚ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਈਏ ਤੇ ਉਸੇ ਸਕੀਮ ਦੇ ਵਿੱਚ ਆਪਣਾ ਵਿਆਹ ਭੁਗਤਾਨ ਕਰ ਸਕਦੇ।
ਸੋ ਇਹ ਸਨ ਉਹ ਅ, ਅ, ਨੌਜਵਾਨ ਆਗੂ ਜਿਨ੍ਹਾਂ ਵੱਲੋਂ ਇਸ ਪਰਿਵਾਰ ਦੇ ਨਾਲ ਜਿਹੜੀ ਹੈ ਮੁਲਾਕਾਤ ਕੀਤੀ ਗਈ। ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ ਅ, ਜਿਹੜੇ ਨੇ ਬੇਸ਼ੱਕ ਤਰਸਯੋਗ ਨੇ ਅਤੇ ਲੇਕਿਨ ਹੁਣ ਜਿਹੜੇ ਨੇ ਪਰਿਵਾਰ ਦੇ ਵਿੱਚ ਜ਼ਰੂਰ ਖੁਸ਼ੀ ਦੀ ਲਹਿਰ ਜਿਹੜੀ ਆ ਉਹ ਅ, ਨਜ਼ਰ ਆ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਅ, ਬਹੁਤ ਸਾਰੇ ਦਾਨੀ ਲੋਕ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ ਤੇ ਇਸੇ ਧੀ ਦਾ ਜਿਹੜਾ ਹੈ ਖੁਦ ਆਨੰਦ ਕਾਰਜ ਕਰਨ ਦੀ ਗੱਲ ਜਿਹੜੀ ਹੈ ਉਹ ਕੀਤੀ ਵੀ ਜਾ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਪਰਿਵਾਰ ਜਿਹੜਾ ਹੈ ਹੁਣ ਜ਼ਰੂਰ ਖੁਸ਼ੀ ਦੀ ਲਹਿਰ ਜਿਹੜੀ ਹੈ ਉਸ 'ਚ ਵੀ ਅ, ਨਜ਼ਰ ਆ ਰਹੀ, ਕਿਉਂਕਿ ਅਕਸਰ ਹੀ ਜਦੋਂ ਧੀ ਜਨਮ ਲੈਂਦੀ ਹੈ ਤਾਂ ਉਸ ਵੇਲੇ ਪਰਿਵਾਰ ਦੇ ਦਿਮਾਗ 'ਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੱਲਦੀਆਂ ਨੇ ਕਿ ਉਸ ਦਾ ਜਿਹੜਾ ਪਾਲਣ ਪੋਸ਼ਣ ਹੈ ਕਿਸ ਤਰ੍ਹਾਂ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਜਿਹੜਾ ਹੈ ਉਸਦੇ ਆਨੰਦ ਕਾਰਜ ਜਿਹੜਾ ਉਹ ਕਿੱਦਾਂ ਕੀਤੇ ਜਾਣਗੇ। ਲੇਕਿਨ ਇੱਕ ਪਿਤਾ ਵਾਸਤੇ ਸਭ ਨਾਲੋਂ ਜਿਹੜੀ ਜ਼ਰੂਰੀ ਜਿਹੜਾ ਹੁੰਦਾ ਉਹ ਇਸ ਦੀ ਧੀ ਜਿਹੜੀ ਹੁੰਦੀ ਹੈ ਕਿ ਉਹ ਕਿਸ ਤਰ੍ਹਾਂ ਉਸ ਨੂੰ ਜਿਹੜਾ ਹੈ ਉਹ ਵਿਦਿਆ ਕਰੇ। ਲੇਕਿਨ ਕਿਤੇ ਨਾ ਕਿਤੇ ਸਭ ਤੋਂ ਵੱਡਾ ਦਾਨ ਜਿਹੜਾ ਹੈ ਉਹ ਕੰਨਿਆਦਾਨ ਅ, ਮੰਨਿਆ ਗਿਆ ਹੈ ਤੇ ਨਾਲ ਹੀ ਪਰਿਵਾਰ ਦੇ ਵਿੱਚ ਹੁਣ ਕਾਫੀ ਖੁਸ਼ੀ ਦੀ ਲਹਿਰ ਵੀ ਜਿਹੜੀ ਹੈ ਉਹ ਪਾਈ ਜਾ ਰਹੀ ਹੈ। ਤੇ ਭੈਣ ਦੀ ਮਾਂ ਜਿਹੜੀ ਹੈ ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਕਰ ਲੈਂਦੇ ਹਾਂ। ਮਾਤਾ ਜੀ, ਕੀ ਕਹਿਣਾ ਚਾਹੋਗੇ? ਧੀ ਦਾ ਵਿਆਹ ਰੱਖਿਆ ਸੀਗਾ, ਹਾਲਾਤ ਬੜੇ ਉਸ ਤਰਸਯੋਗ ਬਣੇ ਹੋਏ ਸਨ, ਹੁਣ ਲੋਕ ਜਿਹੜੇ ਪਹੁੰਚਣਾ ਸ਼ੁਰੂ ਹੋਏ, ਪਹਿਲਾਂ ਤਾਂ ਦੱਸੋ ਕੀ ਕਹਿਣਾ ਚਾਹੋਗੇ ਇਸ ਮਾਮਲੇ?
ਭਾਜੀ, ਪਹਿਲਾਂ ਸ- ਸਾਡੇ ਘਰੇ ਤੁਹਾਨੂੰ ਪਤਾ ਹੀ, ਪਹਿਲਾਂ ਸਾਡੇ ਘਰੇ ਕੋਈ ਸੌਦਾ ਨਹੀਂ ਸੀ ਹੈਗਾ ਵੀ, ਤੇ ਚਲੋ ਮੇਰੇ ਭੈਣ ਭਰਾਵਾਂ ਨੇ ਵੀ ਚਲੋ ਜਿੰਨੇ ਜੋਗੇ ਹੈਗੇ ਕੀਤੀ ਸੀ ਹੈਲਪ, ਤੇ ਚਲੋ ਸਾਡੇ ਕੋਲ ਗਰੀਬੀ ਕਰਕੇ ਘਰੇ ਵਰਤੇ ਗਏ। ਤੇ ਬਸ ਇਹ ਵੀ ਮੈਂ ਇਹੋ ਚਾਹਿਆ ਸੀ ਵੀ ਚਲੋ ਮੇਰੀ ਧੀ ਦਾ ਵਧੀਆ ਵਿਆਹ ਹੋਵੇ ਵੀ ਜਿਸ ਤਰ੍ਹਾਂ ਲੋਕੀ ਗੱਜ ਵੱਜ ਕੇ ਕਰਦੇ ਆ ਤੇ ਅਸੀਂ ਉਸ ਤਰ੍ਹਾਂ ਕਰਨੀ ਹੈ ਯੋਗ ਵੀ।
ਹੂੰ।
ਅਸੀਂ ਤੇ ਬਰਾਤ ਨੂੰ ਚਾਹ ਵੀ ਨਹੀਂ ਹੈ ਪਿਆ ਸਕਦੇ ਵੀ। ਅਸੀਂ ਕਿਹਾ ਵੀ ਚਲੋ ਅਹ ਵੀ ਮਾੜਾ ਮੋਟਾ ਕਰ ਲਾਂਗੇ।
ਹੂੰ।
ਚਲੋ ਹੁਣ ਵੀਡੀਓ ਸਾਡੀ ਪਈ ਆ ਤੇ ਸਾਡੀ ਕੱਲ੍ਹ ਦੀ ਮਦਦ ਵਾਧੂ ਹੋਣ ਡਈ ਹੈ, ਸਹਾਇਤਾ ਹੋਣ ਡਈ ਹੈ, ਵਾਧੂ ਭੈਣ ਭਰਾ ਸਹਾਇਤਾ ਕਰਨ ਡਏ ਆ। ਹਾਂਜੀ।
ਮਨ ਨੂੰ ਖੁਸ਼ੀ ਹੈਗੀ ਆ ਹੁਣ?
ਹਾਂਜੀ ਹਾਂਜੀ, ਬਹੁਤ ਮਨ ਨੂੰ ਖੁਸ਼ੀ ਹੈ।
ਹੂੰ।
ਹਾਂਜੀ।
ਕੀ ਲੱਗਦਾ ਕਿ ਜਿਹੜਾ ਸੁਪਨਾ ਵੇਖਿਆ ਸੀ ਵੇਖਿਆ ਸੀ ਧੀ ਵਾਸਤੇ, ਉਹ ਪੂਰਾ ਹੁੰਦਾ ਨਜ਼ਰ ਆ ਰਿਹਾ?
ਹਾਂਜੀ ਹਾਂਜੀ, ਹੁਣ ਮੈਂ ਆਪਣੀ ਧੀ ਨੂੰ ਰਾਣੀ ਬਣਾ ਕੇ ਘਲਾਉਣਾ।
ਹੂੰ।
ਹਾਂਜੀ, ਮੈਂ ਇਹੋ ਚਾਹੁੰਦੀ ਹਾਂ ਵੀ ਮੇਰੀ ਧੀ ਰਾਣੀ ਬਣ ਕੇ ਰਵੇ।
ਹੂੰ।
ਚੱਲ ਮੈਂ ਤੇ ਆਪਣੀ ਜ਼ਿੰਦਗੀ ਕੱਢ ਲਈ, ਮੇਰੀ ਧੀ ਨਾ ਇਹੋ ਜਿਹੀ ਜ਼ਿੰਦਗੀ ਕੱਢੇ, ਮੇਰੀ ਧੀ ਰਾਣੀ ਬਣ ਕੇ ਜਾਵੇ।
ਹੂੰ।
ਉਹ ਕੁਛ ਮੈਂ ਚਾਹੁੰਦੀ ਹਾਂ ਤੇ ਚਲੋ ਮੇਰੇ ਨਾਲ ਉਹ ਕੁਛ ਸਾਡੇ ਨਾਲ ਹੋਇਆ ਵਾ।
ਮਾਤਾ ਜੀ, ਹੁਣ ਤੇ ਬਹੁਤ ਸਾਰੇ ਲੋਕ ਚੀਜ਼ਾਂ ਦੇ ਕੇ ਜਾ ਰਹੇ ਨੇ, ਕਿਹੜੀ ਚੀਜ਼ ਦੀ ਕਮੀ ਜਿਹੜੀ ਰਹਿ ਗਈ ਹੈ, ਜਿਹੜੀ ਚੀਜ਼ ਤੁਹਾਡੇ ਕੋਲ ਨਹੀਂ ਪਹੁੰਚੀ, ਜਿਹੜੀ ਤੁਸੀਂ ਚਾਹੁੰਦੇ ਹੋ ਕਿ ਉਹ ਚੀਜ਼ ਪਹੁੰਚਣੀ ਚਾਹੀਦੀ ਹੈ, ਕਿਹੜੀ ਚੀਜ਼ ਤੁਸੀਂ ਸੋਚਦੇ ਪਏ ਹੋ ਹਜੇ ਤੱਕ ਜਿਹੜੀ ਪਹੁੰਚੀ ਨਹੀਂ ਹੈ ਤੁਹਾਡੇ ਕੋਲ?
ਹਾਂਜੀ। ਅਸੀਂ ਹੁਣ ਕੁਛ ਨਹੀਂ ਚਾਹੁੰਦੇ, ਅਸੀਂ ਕਹਿੰਦੇ ਵੀ ਸਾਡੀ ਬੇਟੀ ਦਾ ਵਧੀਆ ਵਧੀਆ ਵਿਆਹ ਹੋ ਜੇ ਬਸ।
ਮਤਲਬ ਕਿ ਸਾਰੀਆਂ ਚੀਜ਼ਾਂ ਪਹੁੰਚ ਗਈਆਂ ਤੁਹਾਨੂੰ?
ਹਾਂਜੀ ਹਾਂਜੀ, ਪਹੁੰਚਦੀਆਂ ਜਾਂਦੀਆਂ। ਹਾਂਜੀ।
ਇੱਕ ਇੱਕ ਮਨ ਨੂੰ ਖੁਸ਼ੀ ਹੋਣ ਦੀ ਅੱਜ ਕਿ ਕਿਉਂਕਿ ਪਹਿਲਾਂ ਮਲਾਲ ਸੀਗਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਤੁਸੀਂ ਵੇਖਿਆ ਸੀ ਉਦਣ ਚਿਹਰਾ।
ਹੂੰ।
ਹਾਂਜੀ, ਬਸ ਇਹੋ ਚਾਹੁੰਦੇ ਆ ਵੀ ਸਾਡੀ ਬੇਟੀ ਦਾ ਵਧੀਆ ਵਿਆਹ ਹੋ ਜੇ। ਤੁਸੀਂ ਵੀ ਕਹਿ ਕੇ ਗਏ ਹੋ, ਤੁਹਾਡੀਆਂ ਵੀ ਦੁਆਵਾਂ ਲੱਗੀਆਂ, ਤੁਸੀਂ ਵੀ ਕਹਿ ਕੇ ਗਏ ਹੋ ਵੀ ਚੱਲ ਤੁਸੀਂ ਬੇਟੀ ਦਾ ਵਿਆਹ ਧਰ ਲਿਆ ਆ ਤੇ ਤੁਹਾਡੀ ਬੇਟੀ ਕੋਈ ਨਹੀਂ ਰਾਣੀ ਬਣ ਕੇ ਜਾਊਗੀ, ਵਧੀਆ ਭੈਣ ਦਾ ਵਿਆਹ ਹੋਊਗਾ।
ਹੂੰ।
ਤੇ ਚਲੋ ਤੁਹਾਡੀਆਂ ਵੀ ਦੁਆਵਾਂ ਲੱਗੀਆਂ ਵਾਂ।
ਕਿੰਨੀ ਤਰੀਕ ਨੂੰ ਵਿਆਹ ਜੀ?
ਤੁਹਾਡਾ ਵੀ ਧੰਨਵਾਦ ਕਰਦੇ ਆ। ਸੋਲਾਂ ਤਰੀਕ ਨੂੰ।
ਅ, ਬਾਪੂ ਜੀ, ਤੁਸੀਂ ਅ, ਅਕਸਰ ਹੀ ਅ, ਪਿਓ ਦਾ ਨਾ ਧੀ ਨਾਲ ਬਹੁਤ ਪਿਆਰ ਹੁੰਦਾ, ਜਦੋਂ ਬੈਠਦੀ ਹੋਏਗੀ ਕਹਿੰਦੀ ਹੋਏਗੀ ਕਿ ਜੋ ਵਿਆਹ
ਫਿਰ ਮੈਂ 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 ਆਵਾਜ਼ਾਂ ਮਾਰਦਾ, ਜੋਤੀ ਮੈਨੂੰ ਪਾਣੀ ਲਿਆ, ਜੋਤੀ ਮੈਨੂੰ ਰੋਟੀ ਦੇ। ਜਦੋਂ ਮੈਂ ਬਿਮਾਰ ਹੋ ਗਿਆ ਨਾ ਤੇ ਰੋਂਦੀ ਹੁੰਦੀ ਸੀ ਮੇਰੇ ਸਿਰਹਾਣੇ ਬਹਿ ਬਹਿ।
ਹੈਲੋ।
ਹਾਂ।
ਉਹਨੇ ਜਦੋਂ ਮੈਂ ਬਿਮਾਰ ਆ, ਗਰਮੀਆਂ ਹੁੰਦੀਆਂ ਮੇਰੇ ਤੇ ਤਿੰਨ ਤਿੰਨ ਰਜਾਈਆਂ ਵੀ ਨਾ।
ਹੈਲੋ। ਹੈਲੋ।
ਆਹ ਮੇਰਾ ਭਰਾ ਜਿਹੜਾ ਇਹ ਇਹ ਪਤਾ ਲੈਂਦਾ, ਇਹ ਮੇਰੀ ਅੱਧੀ ਚੱਬਿਓ ਆਉਂਦਾ ਤੇ ਅੱਧੀ ਅੱਧੀ ਰਾਸ਼ੀ ਦਾ ਮੇਰੇ ਬਾਰੇ ਸਿਰਹਾਣੇ ਬਹਿੰਦਾ ਰਿਹਾ ਮੇਰੇ।
ਸੁਣ ਡਈ ਆ।
ਹਾਂ।
ਤਾਂ ਆਂਦਾ ਤੂੰ ਠੀਕ ਹੈ, ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਦੀ, ਤੇ
ਹਾਂ, ਵਧੀਆ ਵਧੀਆ, ਤੂੰ ਸੁਣਾ।
ਹਾਂ।
ਜੇ ਮੈਂ ਤੇਰੇ ਮਗਰ ਆ ਤੇ ਗਾੜੀ ਰੱਬ ਨੇ ਕਰਨਾ ਚਲੋ ਹਨਾ।
ਹਾਂ। ਹਾਂ।
ਹਾਂਜੀ ਹਾਂਜੀ। ਚਲੋ
ਲੇਕਿਨ ਲੇਕਿਨ ਖੁਸ਼ੀ ਹੁਣ ਹੈਗੀ ਹੈ ਕਿਉਂਕਿ ਅਕਸਰ ਹੀ ਅ, ਬਾਪ ਕਹਿੰਦਾ ਕਿ ਮੈਂ ਆਪਣੀ ਬੇਟੀ ਨੂੰ ਰਾਣੀਆਂ ਵਾਂਗੂ ਤੋਰਾਂ, ਅੱਜ ਖੁਸ਼ੀ ਲੱਗਦੀ ਪਈ ਮਨ ਨੂੰ।
ਹੈਂ। ਆਹੋ ਆਹੋ।
ਖੁਸ਼ੀ ਪੂਰੀ ਅੱਜ, ਖੁਸ਼ੀ ਪੂਰੀ ਆ।
ਹਾਂਜੀ।
ਹਾਂਜੀ ਹਾਂਜੀ।
ਹੂੰ।
ਹੂੰ।
ਤੇ ਹੁਣ ਇਹ ਲੋਕ ਆ ਰਹੇ ਨੇ, ਮਦਦ ਕਰ ਰਹੇ ਨੇ, ਤੇ ਕਿਹੜੀ ਕਿਹੜੀ ਚੀਜ਼ ਬਾਪੂ ਜੀ ਹੁਣ ਚਾਹੁੰਦੇ ਕਿ ਇਹ ਚੀਜ਼ ਜਿਹੜੀ ਹੋਣੀ ਚਾਹੀਦੀ ਸੀ ਹੋਰ ਤੁਹਾਡੇ ਕੋਲ?
ਹਾਂਜੀ ਹਾਂਜੀ। ਹਾਂ,
ਹਾਂਜੀ, ਜਿਹੜੀ ਜਿਹੜੀ ਹਾਂਜੀ।
ਕਿਹੜੀ ਕਿਹੜੀ ਚੀਜ਼ ਤੁਸੀਂ ਸੋਚਦੇ ਕਿ ਹੋਰ ਜਿਹੜੀ ਆ ਹੋਣੀ ਚਾਹੀਦੀ ਤੁਹਾਡੇ ਕੋਲ ਜਿਹੜੀ ਘਰ ਆਣੀ ਚਾਹੀਦੀ?
ਕਰਦੀ ਮੈਂ ਤੇਰੇ ਨਾਲ ਬਾਅਦ ਚ ਗੱਲ ਕਰਦੀ।
ਹੋਰ ਜਿਹੜੀ ਜਿਹੜੀ ਚੀਜ਼ ਮੰਨੇ ਚਲੋ ਉਹ ਤੋਂ ਲੈ ਕੇ ਆਉਣੀ ਆ।
ਹੈਲੋ।
ਹੂੰ।
ਹਾਂਜੀ।
ਹੂੰ।
ਹੁਣ ਕੁੜੀ ਮੇਰੀ ਇੱਕ ਆਂਹਦੀ ਮੈਨੂੰ ਵਾਲੀਆਂ ਬਣਾ ਕੇ ਦਿਓ,
ਮੈਂ ਮੈਂ ਬਾਅਦ ਚ ਕਰਦੀ, ਕੋਈ ਆਇਆ
ਹਾਂ।
ਕਦੀ ਇਹ ਮੈਨੂੰ ਆਂਹਦੀ ਮੈਨੂੰ ਮੁੰਦਰੀ ਬਣਾ ਕੇ ਦੇ।
ਵਾ, ਬਾਅਦ ਚ ਕਰ।
ਮੈਂ ਕਿਹਾ ਚੱਲ ਬਣਾ ਦਾਂ ਜਿੰਨੇ ਜੋਗੇ ਨਾ। ਹੁਣ ਦੋ ਤਿੰਨ ਜਣੇ ਅਪੀਲ ਕੀਤੀ, ਉਹ
ਹਾਂ।
ਵੀਰ ਇੱਕ ਵੀਰ ਬਾਹਰੋਂ ਅਪੀਲ
ਆਂਹਦੇ ਚੱਲ ਤੈਨੂੰ ਬਣਾ ਦਿੰਦੇ ਆ। ਹਾਂਜੀ। ਇੱਕ
ਹਾਂ।
ਕੀਤੀ ਹੈ ਵੀ ਤੁਹਾਨੂੰ ਮੁੰਦਰੀ ਬਣਾ ਕੇ।
ਨੇ ਬਾਹਰੋਂ ਅਪੀਲ ਕੀਤੀ, ਉਹ ਉਹ ਕਹਿੰਦੇ ਤੈਨੂੰ ਮੁੰਦਰੀ ਬਣਾ ਦੇ, ਬਾਹਰੋਂ ਅਪੀਲ ਆਇਆ, ਬਾਹਰੋਂ ਫੋਨ ਆਇਆ ਜਾ।
ਹਾਂ।
ਹਾਂ।
ਹਾਂਜੀ, ਉਹ ਕਹਿੰਦਾ ਮੇਰੀ ਗੱਲ ਕਰਾ ਦਿਓ, ਕੋਈ ਸੁਨਿਆਰਾ ਮੇਰੀ ਫੋਨ ਤੇ ਗੱਲ, ਮੈਂ ਤੁਹਾਡੇ ਅਕਾਊਂਟ 'ਚ ਪੈਸੇ ਪਾ ਦੂੰ, ਉਹਨਾਂ ਦੇ ਅਕਾਊਂਟ 'ਚ ਪਾ ਦੂੰ। ਚੱਲ ਮੈਂ ਮੁੰਦਰੀ ਬਣਾ ਦਿੰਦਾ।
ਹਾਂ।
ਹਾਂ, ਤੇ ਤਾਂ ਜੇ ਤੁਸੀਂ ਚਲੋ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਤੁਸੀਂ ਮੇਰੀ ਮਦਦ ਕੀਤੀ ਪੂਰੀ।
ਹੂੰ।
ਤੇ ਇਹ ਲੱਗਦਾ ਕਿ ਜਿਹੜਾ ਖਾਬ ਸੋਚਿਆ ਸੀ ਹੁਣ ਉਹ ਖਾਬ ਪੂਰਾ ਹੋ ਗਿਆ, ਕਿਉਂਕਿ ਹਮੇਸ਼ਾ ਹੀ ਬਾਪ ਕਹਿੰਦਾ ਮੇਰੀ ਕੁੜੀ ਜਿਹੜੀਆਂ ਰਾਣੀਆਂ ਵਾਂਗੂ ਜਾਵੇ।
ਹਾਂਜੀ।
ਹਾਂਜੀ ਹਾਂਜੀ।
ਖਾਬ ਪੂਰਾ ਹੋ ਗਿਆ ਕਹਿੰਦਾ
ਹਾਂਜੀ, ਪੂਰਾ ਖਾਬ ਮੇਰਾ ਹੋ ਗਿਆ ਚਲੋ।
gurjit singh aujla ਦੇ ਵੀ ਬੰਦੇ ਆਏ ਸੀਗੇ, ਉਹ ਵੀ ਕਹਿ ਰਹੇ ਕਿ ਘਰ ਘੁਰ ਬਣਾ ਦਾਂਗੇ।
ਉਹ ਉਹ ਵੀ ਕਹਿੰਦੇ ਤੇਰੀ ਵੱਧ ਤੋਂ ਵੱਧ ਮਦਦ, ਤੂੰ ਆਪਣੀ ਜਿਹੜੀ ਫਾਈਲ ਰੱਖੀ ਨਾ ਅੰਦਰ, ਸਾਡੀ ਪੈਲਸ ਮੰਗ ਕਰਕੇ ਜਾ, ਤੇਰੇ ਬਣਾਉਂਦੇ ਨੇ, ਤੇਰੇ ਕਮਰੇ ਕਮਰੇ ਸਾਰਾ ਕੁਝ ਬਣਾਉਂਦੇ ਨੇ।
ਹਾਂ ਹਾਂ। ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਉਹ ਪਰਿਵਾਰ ਹੈ ਜਿਸ ਦੀ ਖਬਰ ਜਿਹੜੀ ਸੀਗੀ ਉਹ ਵੀਡੀਓ ਜਿਹੜੀ ਸੀਗੀ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਹੁਣ ਪਰਿਵਾਰ ਦਾ ਮਦਦ ਕਰਨ ਵਾਸਤੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਅੱਗੇ ਪਹੁੰਚਦੇ ਹੋਏ ਨਜ਼ਰ ਆਏ। ਜੇ ਘਰ ਦੀ ਗੱਲ ਕੀਤੀ ਜਾਵੇ ਤੇ ਘਰ ਤੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਕਾਫੀ ਤਰਸਯੋਗ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਲੇਕਿਨ ਦੂਸਰੇ ਪਾਸੇ ਜਿੱਦਾਂ ਹੀ ਇਹ ਵੀਡੀਓ ਵਾਇਰਲ ਹੋਈ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ, ਕਿਉਂਕਿ amritsar ਅ, ਗੁਰੂ ਦੀ ਨਗਰੀ ਤੇ ਜਾਣਿਆ ਜਾਂਦਾ ਤੇ ਹਮੇਸ਼ਾ ਹੀ ਜੇਕਰ ਕੋਈ ਵੀ ਬੇਸਹਾਰਾ ਵਿਅਕਤੀ ਹੈ ਤੇ ਉਹਦੀ ਹੈਲਪ ਕਰਨ ਵਾਸਤੇ ਹਮੇਸ਼ਾ ਹੀ ਲੋਕ ਜਿਹੜੇ ਨੇ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਲੇਕਿਨ ਅੱਜ ਜਿਸ ਤਰ੍ਹਾਂ ਹੀ ਇਹ ਖਬਰ ਜਦੋਂ ਵਾਇਰਲ ਹੋਈ ਤਾਂ ਉਸ ਤੋਂ ਬਾਅਦ ਕਾਫੀ ਹਾਲਾਤ ਜਿਹੜੇ ਸੀਗੇ ਉਹ ਸੁਧਰਦੇ ਹੋਏ ਵੀ ਨਜ਼ਰ ਆਏ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਨੂੰ ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਜਿਹੜੀਆਂ ਜ਼ਰੂਰਤਮੰਦ ਚੀਜ਼ਾਂ ਨੇ ਉਹ ਵੀ ਦਿੱਤੀਆਂ ਜਾ ਰਹੀਆਂ ਨੇ, ਤਾਂ ਜੋ ਕਿ ਉਹ ਆਪਣੀ ਧੀ ਦਾ ਅ, ਵਧੀਆ ਢੰਗ ਨਾਲ ਜਿਹੜਾ ਹੈ ਉਹ ਵਿਆਹ ਕਰਵਾ ਸਕਣ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਅ, ਗੁਰਜੀਤ ਔਜਲਾ ਦੀ ਟੀਮ ਜਿਹੜੀ ਹੈ ਉਹ ਇੱਥੇ ਪਹੁੰਚੀ ਹੋਈ ਹੈ ਤੇ ਨਾਲ ਹੀ ਉਹਨਾਂ ਵੱਲੋਂ ਜਿਹੜੀ ਵੀ ਚੀਜ਼ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਉਸ ਨੂੰ ਪੂਰਾ ਕਰਨ ਦੀ ਗੱਲ ਜਿਹੜੀ ਉਹ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅ, ਹੁਣ ਪੰਜ ਅ, ਦੇਖਣਾ ਹੋਵੇਗਾ ਕਿ ਸੋਲਾਂ ਤਰੀਕ ਨੂੰ ਹੋਣ ਵਾਲੇ ਜੋਤੀ ਦੇ ਵਿਆਹ ਦੇ ਵਿੱਚ ਕਿੰਨੀਆਂ ਕੁ ਖੁਸ਼ੀਆਂ ਜਿਹੜੀਆਂ ਨੇ ਲੋਕ ਜਿਹੜੇ ਨੇ ਉਹ ਵਿਖਾਉਂਦੇ ਨੇ। ਲੇਕਿਨ ਤੁਹਾਨੂੰ ਅਗਰ ਘਰ ਦੇ ਹਾਲਾਤ ਦਿਖਾਏ ਜਾਣ ਤਾਂ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਜਿਹੜੇ ਨੇ ਉਹ ਕਾਫੀ ਤਰਸਯੋਗ ਹੈ। ਬਾਥਰੂਮ ਹੈ ਜਿਹੜਾ ਉਸ ਜਿਸ ਘਰ ਦੇ ਵਿੱਚ ਅ, ਅਸੀਂ ਮੌਜੂਦ ਹਾਂ, ਉਸ ਬਾਥਰੂਮ ਨੂੰ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹਾਲਾਤ ਜਿਹੜੇ ਨੇ ਉਹ ਮਾੜੇ ਬਣੇ ਹੋਏ ਨੇ। ਲੇਕਿਨ ਹੁਣ ਲੋਕ ਜਿਹੜੇ ਨੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋਏ ਅ, ਨਜ਼ਰ ਆ ਰਹੇ ਨੇ ਤੇ ਨਾਲ ਹੀ ਹੁਣ ਪਰਿਵਾਰ ਦਾ ਹੈਲਪ ਕਰਨ ਦੀ ਗੱਲ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਕੈਮਰਾਮੈਨ ਵੰਸ਼ਨਾ ਗੁਰਪ੍ਰੀਤ ਸਿੰਘ ਦਾ ਅਨਮਿਊਟ, amritsar ਸਾਹਿਬ।